ਜਾ ਯਾਰ, ਉਹਨੇ ਪੋਪਟ ਹੋ ਗਿਆ।
ਉਹੀ ਤਾਂ ਗੱਲ ਆ, ਤੁਹਾਨੂੰ ਦਿਖਾਉਣਾ ਸੀ ਟਾਈਗਰ ਸਫਾਰੀ ਤੇ ਚਿੜੀਆ ਘਰ, ਦੋਨੋਂ ਚੀਜ਼ਾਂ, ਤੇ ਟਾਈਗਰ ਸਫਾਰੀ ਤਾਂ ਬੰਦ ਆ ਉਹ ਕਹਿੰਦੇ।
ਟਾਈਗਰ ਸਫਾਰੀ ਆਏ ਸੀ, ਆ ਵੇਖੋ ਦੋਸਤੋ, ਤੇ ਟਾਈਗਰ ਤੇ ਇਸ ਦੂਜੇ ਜਾਨਵਰ ਤੇ ਸਾਰੇ ਕਿਹਦੇ ਗਵਾਚ ਗਏ, ਪਤਾ ਹੀ ਨਹੀਂ ਕਿੱਧਰ ਗਏ।
ਗਵਾਚ ਗਏ ਨੀ, ਗਰਮੀ ਕਰਕੇ ਕਹਿੰਦੇ ਬਾਹਰ ਨਹੀਂ ਕੱਢਣੇ, ਦਿਖਾਉਣੇ ਨਹੀਂ।
ਕੱਲੀਆਂ ਚਿੜੀਆਂ ਹੀ ਆ ਤੇ ਕੁਲਵੀਰ ਸਾਡਾ ਹੋ ਗਿਆ ਉਦਾਸ।
ਉਦਾਸ। ਕੁਲਵੀਰ ਪੋਪਟ ਹੋ ਗਿਆ ਹੈ। ਹੋਰ ਕਿਤੇ ਚੱਲ। ਗੇਮਿੰਗ ਜ਼ੋਨ 'ਚ ਵੀ ਅੱਜ ਦਾ ਦਿਨ ਹੀ ਮਾੜਾ ਸੀ, ਗੇਮਿੰਗ ਜ਼ੋਨ 'ਚ ਵੀ ਮਜ਼ਾ ਨਹੀਂ ਆਇਆ, ਉਹ ਵੀ ਕੋਈ ਖਾਸ ਨਹੀਂ ਸੀਗਾ।
ਚਲਾ ਜਾ ਵੇਖੋ ਤੁਰੋ ਗਾਂਹ ਵੇਖ, ਕੀ ਪਤਾ ਕੁਝ ਮਿਲ ਜੇ, ਕੀ ਪਤਾ ਕੁਝ ਮਿਲ ਜੇ ਵੇਖਣ ਨੂੰ ਕਿ ਨਹੀਂ।
16 ਰੁਪਏ, 100 ਰੁਪਏ ਦਾ ਕਾਰਡ ਹੈ। ਆ ਜਾ, ਉਹੀ ਤਾਂ ਗੱਲ।
ਕੁਲਵੀਰ ਤੂੰ ਕੀ ਕਹਿਣਾ ਚਾਹੁੰਦਾ? ਇੱਧਰ ਜਾਣਾ ਆਪਾਂ ਪੁੱਤ,
ਇੱਧਰ ਖੱਬੇ
ਖੱਬੇ ਹੱਥ। ਹੁਣ ਕਿੱਥੇ ਚੱਲੇ ਆ?
ਹੁਣ ਆਪਾਂ ਇੱਧਰ ਆ ਵੇਖਣ ਨੂੰ।
ਹੌਲੀ ਹੌਲੀ ਕਦੋਂ ਚੱਲਦੇ ਆ? ਸਭ ਤੋਂ ਪਹਿਲਾਂ ਇੱਥੇ ਕੀ ਲਿਖਿਆ ਹੋਇਆ ਵਾ ਦੱਸ?
ਜੈਕਲ ਕਿੱਥੇ ਗਿੱਦੜ?
ਗਿੱਦੜ।
ਜੈਕਲ ਹੋ ਰਹੀ
ਬਾਬੇ
ਆ ਵੇ, ਆ ਬੈਠਾ, ਉਹ ਵੀ ਬੈਠਾ ਕੁਲਵੀਰ, ਗਿੱਦੜ ਵੇਖ ਲਾ, ਉਹ ਵੀ ਬੈਠਾ ਆ, ਦੇਖ ਗਿਆ, ਦੇਖ ਗਿਆ।
ਤੂੰ ਕਦੇ ਗਿੱਦੜ ਵੇਖਿਆ ਏ? ਨਾਂ ਕੀ ਉਹਦਾ?
ਹੂੰ
ਪਰ ਗਿੱਦੜ ਕੀ ਹੁੰਦਾ ਵਾ?
ਚੱਲ ਕੋਈ ਨਾ, ਟਾਈਗਰ ਸਫਾਰੀ ਉਹ ਵੇਖ ਲਾ, ਉਹ ਸਾਹਮਣੇ ਗਿੱਦੜ ਜਿਹਾ ਹੁੰਦਾ।
ਭੇੜੀਏ ਨੂੰ ਕਹਿੰਦੇ ਆ। ਹੈਂ ਬੈਰੂ ਤੂੰ ਵੇਖਿਆ ਕਿਤੇ ਅੱਗੇ?
ਹਾਂ,
ਵੇਖਣਾ ਕਿ ਨਹੀਂ? ਪੁੱਤ ਇਹ ਤਾਂ ਬੰਦ, ਉੱਤੋਂ ਜਾਲੀਆਂ ਖੁੱਲੀਆਂ ਪਈਆਂ, ਹੁਣ ਬਾਹਰ ਆਏ ਕਿ ਨਹੀਂ ਆਉਂਦੇ ਐ? ਜਾਲੀਆਂ ਜੁਲੀਆਂ ਟੁੱਟੀਆਂ ਪਈਆਂ।
ਨਹੀਂ ਆਉਂਦੇ, ਇਹਨਾਂ ਦੀ ਸਫਾਈ ਸਫੂਈ ਹੋਣਗੇ।
ਲੈ ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾਉਨੇ ਆ।
14 ਤੋਂ 16 ਸਾਲ ਉਮਰ ਇਹਦੀ, ਭਾਰ 10 ਤੋਂ 15 ਕਿਲੋ।
ਉਹ ਬੈਠਾ
ਇਹ ਤਾਂ ਕੁੱਤੇ ਆ, ਇਹਦੇ ਦੋ ਗਰਗਲ
ਹੈ। ਇਹ ਮੈਨੂੰ ਐ ਲੱਗਦਾ ਕੁੱਤਾ ਹੀ ਪਾਇਆ ਹੁੰਦਾ ਇਹਨਾਂ ਦਾ, ਦੇਖਦਾ ਹੀ ਨਹੀਂ। ਲੈ
ਆ
ਓਏ ਆ ਵੀ ਇੱਕ ਥੱਲੇ ਵੀ ਫਿਰਦਾ ਪੁੱਤ।
ਕਿਤੇ ਆ ਵੇ।
ਉਹ ਵੀ
ਹਾਂ ਨਾ
ਆਏ ਫਿਰ ਨਾਲ ਨਾਲ ਤੁਰਿਆ ਚੱਲ ਓਏ।
ਜਲਦੀ ਕਿੱਥੇ ਵੇਖ ਜਰਾ।
ਪੁੱਤ ਡੌਗ ਸਰ ਗਈ ਹੈ ਨਾ ਜਮਾ ਹੈ।
ਹਾਂ ਹਾਂ
ਉਹ ਵੀ ਦੇਖੋ ਦੋਸਤੋ, ਆ ਖੜਾ
ਗਿੱਦੜ ਜੈਕਲ
ਉਹਨੇ ਬੈਰੂ ਕਿੱਥੇ? ਉਹ ਫਿਰਦਾ ਅੰਦਰ ਗੇੜੇ ਕੱਢਦਾ।
ਆ ਗਿਆ ਅੰਦਰ ਫਿਰ ਕੱਢਦਾ ਫਿਰਦਾ।
ਓਏ ਆਇਆ ਬਾਹਰ, ਕਾਹਤੋਂ ਡਰਦਾ ਮੇਰੇ ਤੋਂ?
ਚੱਲ ਆ ਜਾ।
ਉਹਨੇ ਮੇਰੇ ਤੋਂ ਡਰਦੇ ਗਿੱਦੜ ਵੀ ਅੰਦਰ ਵੜ ਜਾਂਦੇ। ਸ਼ੇਰ ਆ ਗਿਆ ਹੈ ਤਾਂ ਇੱਧਰ ਸ਼ੇਰ ਦੀ ਸ਼ੇਰਨੀ
ਹਾਂ, ਉਹ ਕੋਈ ਨਾ ਟਾਈਗਰ। ਉਹ ਕਹਿੰਦਾ ਸੀ ਕਿ ਉਹਦਾ ਨਾਮ ਹੀ ਤਾਂ ਰੋੜਾ, ਕਹਿੰਦਾ ਮੈਂ ਸ਼ੇਰ ਹੂੰ ਔਰ ਇਹ ਮੇਰੀ ਸ਼ੇਰਨੀ ਹੈ, ਤੇ ਥੱਲੇ ਲੋਕੀ ਕਮੈਂਟ ਕਰਕੇ ਤੇ ਬਸ ਜਾਨਵਰ ਹੀ ਹੋਏ।
ਕੀ
ਤੂੰ ਵੀ ਮੈਨੂੰ
ਉਹ ਜਾਂਦਾ ਪੀਰੂ ਜੱਟ ਮੂਹਰੇ।
ਹਾਂ
ਏਦੋਂ ਬਾਅਦ ਦੱਸ ਕੀ ਵੇਖਣਾ ਬੋਲ।
ਹੈਂ?
ਚਲੋ ਦੋਸਤੋ, ਅੱਗੇ ਇਦੂ ਵੇਖਦੇ ਆ ਕਿ ਆਪਾਂ ਕੀ ਦੇਖਣਾ ਵਾ, ਹਨਾ।
ਦੇਖਣਾ ਦਿਖਾਉਣਾ ਕੀ ਆ, ਜਿਹੜਾ ਕੋਈ ਦੇਖਣਾ ਸੀ ਉਹ ਤਾਂ ਭੱਜ ਗਿਆ ਮੈਨੂੰ ਦੇਖ ਕੇ।
ਟਾਈਗਰ ਸਫਾਰੀ, ਟਾਈਗਰ ਤਾਂ ਭੱਜ ਗਿਆ ਹੈ।
ਕਹਿੰਦਾ ਲਵੈਨ ਆ ਗਿਆ, ਟਾਈਗਰ ਭੱਜ ਗਿਆ।
ਅੱਛਾ, ਉਹ ਆਪਣੀ ਮਾੜੀ ਕਿਸਮਤ, ਇੰਨੀ ਦੂਰ ਤੋਂ ਆਏ ਅਸੀਂ ਨਾ, ਇੰਨਾ ਸਫ਼ਰ ਤੈਅ ਕਰਕੇ ਟਾਈਗਰ ਸਫਾਰੀ ਵੇਖਣੀ ਆਉਂਦੇ ਆ।
ਹੈ ਕੱਲਾ ਟਾਈਗਰ ਵੇਖਣ ਲੋਕ ਹੀ ਹੁੰਦੇ ਆ, ਹੋਰ ਕਿਤੇ ਚਿੜੀਆਂ ਵੇਖਣ ਕਾਹਨੂੰ ਹੁੰਦਾ? ਚਿੜੀਆਂ ਤਾਂ ਰੋਜ਼ ਹੀ ਫਿਰਦੀਆਂ ਹੁੰਦੀਆਂ ਘਰੇ, ਰੰਗਾ ਬਰੰਗੀ ਜੀ, ਕਿਤੇ ਕਿਹੜੀ ਆ ਗਈ, ਕਿਤੇ ਕਿਹੜੀ ਆ ਗਈ, ਕਿ ਨਹੀਂ? ਆ ਵੀ ਕੁੜੀਆਂ ਚਿੜੀਆਂ ਹੀ ਆ ਹਨਾ, ਚਿੜੀਆਂ ਵੇਖਣ ਹੈਂ।
ਆਹੋ, ਤੇ ਤੁਸੀਂ ਮੁੰਡੇ ਵੀ, ਮੁੰਡਿਆਂ ਨੂੰ ਵੀ ਇੱਕ ਕੈਟਾਗਰੀ ਮਿਲੀ ਆ, ਚਿੜੇ ਨਹੀਂ।
ਆਏ ਚੜੇ ਉਹ ਤੇਰੀ ਦੀ ਬਾਬੂ ਦੇਖ ਉਧਰ, ਤੇਰੀ ਦੀ ਬਾਬੂ ਖੁਸ਼
ਓ ਮਾਈ ਗੋਡ, ਮੈਂ ਦਿਖਾਉਣੀ ਦੋਸਤੋ ਤੁਹਾਨੂੰ ਵਧੀਆ। ਇਧਰ ਦੇਖੋ, ਇੱਧਰ ਦੇਖੋ ਜੀ,
ਤੇਰੀ ਦੀ ਬਾਬੂ ਲੈ ਕੇ ਇੰਨੀ ਅੱਗੇ ਇੱਥੇ ਇਹ ਕਿਤੇ ਵੇਖ ਤੇ ਲਿਆ ਕਰ ਪੈਰ ਪੂਰ ਉਹਦੇ, ਸਾਰਾ ਕੁਝ ਵੇਖਦੇ ਪੈਰ ਪੂਰ, ਏਡਾ ਵੱਡਾ ਜਾਨਵਰ ਆ, ਉਹ ਉਹਦੇ ਖਾਣਾ ਦਾਣਾ, ਘਰ ਵੇਖ ਉਹਦਾ, ਪਾਣੀ ਵੇਖ ਕਿੰਨਾ ਪਿਆ ਵਾ ਹਨਾ।
ਇਹ ਕੀ ਹੈ? ਸ਼ਤਰਮੁਰਗ।
ਹੈਂ
ਕੀ ਹੈ? ਸ਼ਤਰਮੁਰਗ।
ਇਹ ਤਾਂ ਕੁਲਵੀਰ ਮੁਰਗ ਲੱਗਦਾ ਮੈਨੂੰ। ਕਹੋ ਥੱਲੇ ਵੀ ਬੈਠਾ ਪੁੱਤ।
ਆਹੋ, ਇਹ ਇੱਕ ਥੱਲੇ ਬੈਠਾ, ਦੋ ਦੋ ਭਾਈ ਨੇ
ਆਂਡੇ ਦਿੰਦਾ।
ਹੈਂ ਇਹਨੂੰ ਬੜਾ ਪਤਾ।
ਆਂਡੇ ਦਿੰਦਾ।
ਚੱਲ ਬੱਬੇ ਅੱਗੇ
ਸਟੋਰੀ ਦਾ ਸਟੋਰੀ।
ਲਿਆ ਉਹਨੇ ਫੋਨ ਕਰਾ।
ਹਲ
ਉਧਰ ਸਾਹਮਣੇ ਕਾਲੀ ਜੁੱਤੀ ਪਾ ਕੇ ਆਈ ਦੋਸਤੋ ਵੇਖੋ।
ਉਹੀ ਤਾਂ ਗੱਲ, ਜੁੱਤੀ ਨੇ ਤਾਂ ਮੇਰਾ ਲਹੂ ਪੀ ਲਿਆ। ਮੈਂ ਪਾ ਲਈ ਹੋਰ, ਇਹ ਤਾਂ ਮੈਂ ਜੁੱਤੀ ਪੰਜਾਬੀ ਪਾ ਆਉਂਦੀ।
ਹੈਂ ਟੰਡੀ ਹੋਈ ਜਾਂਦੀ ਆ।
ਟਨ ਟਨ ਵੀ ਹੋ ਜਾਂਦੇ, ਪੈਰ ਦੁਖੀ ਜਾਂਦੇ, ਇੰਨਾ ਤੁਰਿਆ ਨਹੀਂ ਜਾਂਦਾ, ਹੱਥ ਫੜ ਲਾ ਦਿਲ ਕਰਦਾ।
ਹੈਂ
ਅੱਛਾ, ਲਾਈਫ
ਇਹ ਕਿਆ ਹੈ?
ਇਹਦਾ ਨਾਂ ਇੱਥੇ ਵੀ ਨਹੀਂ ਲਿਖਿਆ।
ਹੈਂ
ਫਲ ਸਬਜ਼ੀਆਂ ਹੀ ਖਾਂਦੇ। ਤੇਂਦੂਆ
ਤੇਂਦੂਆ ਤਾਂ ਹੋਵੇ ਕਿ ਨਹੀਂ ਅੰਮੂ?
ਪੋਰਾ ਕਲਾਪਿਨ
ਇੱਥੇ ਅੱਗੋਂ ਦੋਸਤੋ ਕਾਲਾ ਰੈਸ਼ ਤੇ ਪੋਰਕੋਪਾਈਨ ਤੇਂਦੂਆ ਤੇ
ਲੈ ਆ ਜਾ, ਆ ਜਾ ਲੈ।
ਐਵੇਂ ਆਵਾਂ ਡਰੀ ਜਾ ਕੋਈ ਨਾ, ਮੈਂ ਹੈਗਾ ਤੇਰੇ ਨਾਲ।
ਆਹੋ, ਤੂੰ ਤਾਂ ਮੂਹਰੇ ਕਰਕੇ ਵਾਏ ਨਾਲ ਲਿਆ, ਅੱਜ ਦੀ ਖੁਰਾਕ ਤੇ ਤੈਨੂੰ ਦਿੱਤੀ ਲੈ।
ਲੈ ਯਕੀਨ ਨਹੀਂ ਤੈਨੂੰ ਮੇਰੇ ਤੇ।
ਨਾ ਨਾ, ਖੜ ਜਾ, ਰੁਮਾਲ ਹੈਗਾ ਤੁਹਾਡੇ ਕੋਲ?
ਕੀ ਆਈ ਆ,
ਰੁਮਾਲ ਨੋਜੀ ਨੋਜੀ।
ਕੀ ਆਈ ਆ?
ਇਹਨੂੰ ਜ਼ੁਕਾਮ ਹੋ ਏਸੀ ਨਾਲ ਲੱਗ ਗਿਆ ਨਾ, ਸਰਦ ਗਰਮ ਜੀ ਹੋਈ ਫਿਰ।
ਹੁਣ ਇਸ ਤੋਂ ਅੱਗੇ ਆਪਾਂ ਕੀ ਵੇਖਣਾ ਪੁੱਤ?
ਜੋ ਵਿਖਾ ਦੇਂਗਾ, ਜੋ ਵਿਖਾ ਦੇਂਗਾ।
ਹੈਂ ਤੇਂਦੂਆ ਕਿੱਥੇ?
ਤੇ ਹਾਂ, ਹੈਗਾ ਹੋਊਗਾ ਹੀ ਤਾਂ ਹੀ ਥੱਲੇ।
ਇੱਥੇ ਮੈਨੂੰ ਤਾਂ ਲੱਗਦਾ ਹੋਣਾ ਹੀ ਨਹੀਂਗਾ।
ਹਾਂ,
ਹੈਂ ਮੈਨੂੰ ਵੇਖ ਕੇ ਨਹੀਂ ਭੱਜ ਗਿਆ ਉਹ, ਸ਼ੇਰ ਆ ਗਿਆ।
ਹਮੇ ਕਰੋੜਾ
ਪਰ ਬਲਾਰੀ ਵੱਜੀ ਜਾਂਦਾ ਵਾ।
ਚੱਲ ਰਹਿਣ ਦੇ ਫਿਰ ਓਦਾਂ। ਹਾਂ,
बाहर क्यों नहीं आ रहे? वो बंद नहीं।
ਉਹ ਬੈਠਾ ਦੇਖਦਾ ਦੋਸਤੋ।
ਇਹ
या 8 2
ਚਲੋ ਮਾਮਾ ਤੇਰਾ ਨੈਟ ਪੈਕ ਕਿੰਨਾ ਵਾ?
ਕਿਉਂ?
YouTube ਤੇ ਲਾਈਵ ਪਾਉਣਾ।
ਹੈ?
YouTube ਤੇ ਲਾਈਵ ਪਾਉਣਾ।
ਲੈ ਬੁੱਝ ਗਏ।
ਹੋਰ YouTube ਤੇ।
ਜਿੰਨਾ ਹੈਗਾ ਵੇਖੀ ਜਾਊਗੀ, ਫਿਰ ਹੋ ਜਾਂਦੇ ਆ।
ਹੋ ਜਾ।
ਇਦਾਂ ਹੀ ਕਰਦਾ।
ਕਰ ਦੇ।
ਹਾਂ, ਆਪਣੇ ਪੁੱਤ ਦੱਸ ਹੁਣ ਕੀ ਕਹਿੰਦੀ ਆ। ਚਿੜੀਆਂ ਵੇਖ ਲੈ ਲੈ।
ਚਿੜੀਆਂ ਤੋਤੇ ਹਾਏ।
ਇਹਨਾਂ ਦੇ ਪੈਸੇ ਲਏ ਆਪਣੇ ਤੋਂ।
ਪੈਸੇ ਤਾਂ ਚੱਲ ਥੋੜੇ ਲਏ ਆ, ਜਿਹੜੀ ਥਕਾਵਟ ਹੋਈ ਸਰੀਰ ਨੂੰ ਇੰਨਾ ਵਾਰ ਕਰਕੇ ਆਏ ਅਸੀਂ।
ਕੁਲਵੀਰ, ਚਿੜੀਆਂ ਵੇਖਣ ਦੇ ਪੈਸੇ ਲਏ ਆ।
ਉਹ ਕੀ ਕਰੀ ਜਾਂਦੇ ਆ?
ਦੇਖ ਲਓ ਦੋਸਤੋ ਚਿੜੀਆਂ।
ਆ ਤੇ ਵਿੱਚ ਤਾਂ ਦੱਸ ਦੇਣਾ।
ਇੱਕ ਤਾਂ ਜਾਲੀਆਂ ਇਹਨਾਂ ਦਾ ਬੜਾ ਸਿਆਪਾ, ਇਹਦੇ ਕੋਈ ਚੀਜ਼ ਕਲੀਅਰ ਨਹੀਂ ਦਿਖਦੀ।
ਉਹ ਵੀ ਤਾਂ
ਹੈਂ?
ਉਹਨਾਂ ਨੇ ਬਣਾਈਆਂ ਹੀ ਉਸ ਹਿਸਾਬ ਨਾਲ।
ਆ ਵੇਖ।
ਇਹਨਾਂ ਦਾ ਖਾਣਾ ਦਾਣਾ ਰੱਖਿਆ।
ਲੜ ਵੱਜ ਜਾਂਦਾ ਇਹਨਾਂ ਤੇ।
ਲਓ, ਇਹਨਾਂ ਨੂੰ ਵਿਚਾਰਿਆਂ ਨੂੰ ਆਜ਼ਾਦੀ ਚਾਹੀਦੀ ਹੈ।
ਹੈਂ?
ਖੁੱਲੇ ਘੁੰਮਣੇ ਚਾਹੀਦੇ ਜੰਗਲ।
ਹੋਰ ਕੁਛ ਆਉਣੇ?
ਹੋਰ ਕੁਛ ਨਹੀਂ, ਬਸ ਏਦੂਗਾ ਖਤਮ ਆ ਕਹਾਣੀ।
ਮੰਮੀ, ਇਹ ਤਾਂ ਚਿੱਤੜ ਆ।
ਕੀ ਆ?
ਚਿੱਤੜ।
ਰੈੱਡ
ਚਿੱਤੜ।
ਪਤਾ ਨਹੀਂ।
ਚਿੱਤੜ ਦਾ ਵੋਲਦੀ।
ਲੈ, ਕੁੱਕੜ ਵੇਖ ਲਓ ਇਧਰ।
ਇਹ ਤਾਂ ਸਾਡੇ ਇਹ ਤਾਂ ਤੁਹਾਡੀ ਮੰਮੀ ਨੇ ਵਾਧੂ ਰੱਖੇ ਹੁੰਦੇ।
ਹੈਂ? ਜਾ ਯਾਰ, ਇੰਨਾ ਪੈਸੇ, ਇਹਨਾਂ ਚੀਜ਼ਾਂ ਦੇ ਪੈਸੇ ਲਵਾਏ ਪੁੱਤ ਤੂੰ ਮੇਰੇ।
ਤੇ ਗੱਲ ਲਵਾਈ ਜਿਹੜੀ ਇੰਨੀ ਵਾਰ ਥੱਕ ਕੇ ਆਏ ਉਹ ਪੈਸੇ ਤਾਂ ਚੱਲ ਟਿਕਟ ਤਾਂ ਥੋੜੀ ਇਹਨਾਂ ਦੀ।
ਹੈਂ?
ਤੂੰ ਇਹ ਹਿਸਾਬ ਲਾ ਵੀ ਆਪਾਂ
ਟਾਈਗਰ ਕਿੱਧਰ ਗਿਆ ਪੁੱਤ, ਤੈਨੂੰ ਕੀ ਲੱਗਦਾ? ਆਹ ਸਾਰਾ ਵਾ ਟਾਈਗਰ ਨਹੀਂ ਤੁਹਾਡਾ ਹੋਊਗਾ ਫਿਰ
ਲੱਗਦਾ।
ਜੰਗਲ 'ਚ, ਜਿਵੇਂ ਜੰਗਲ 'ਚ ਜਾਵਣਾ ਪਊ ਫੇਰ ਵਾਪਸ ਆ ਜੂ ਆਪਣੀ।
ਹਾਂ ਯਾਰ, ਇਹਨਾਂ ਨੂੰ ਕ੍ਰੋਕੋਡਾਈਲ ਵੀ ਇੱਥੇ ਰੱਖਣੇ ਚਾਹੀਦੇ ਹਨਾ।
ਇਹ ਆਟਾ ਗਰਮ।
ਉਹ ਕੀ ਹੁੰਦਾ?
ਮਗਰਮੱਛ।
ਹੂੰ।
ਮਗਰਮੱਛ।
ਲੈ।
ਲੈ, ਉੱਲੂ ਸਾਡੇ ਬੋਰਡ ਤੇ ਬਹੁਤ ਰਹਿੰਦੇ ਹੁੰਦੇ ਸੀ। ਪੂਰੀ ਹੈ ਨਾ।
ਪੱਕੇ। ਹੂੰ।
ਹੋਰ ਕੀ ਅੱਛਾ ਹੈ?
ਉਹ ਤਾਂ ਬਖਤਾ ਲੱਗਦੀਆਂ।
ਪਤਾ ਨਹੀਂ ਫਿਰ।
ਮਤਲਬ।
ਹਾਂ, ਮੈਂ ਤਾਂ ਚਾਹ ਲੈਣ ਲੱਗੀ ਸੀ।